ਰੂਪ ਦੇ ਵਿੱਚ ਇੱਕ ਬੇਨਤੀ ਕਰਨ ਵਾਸਤੇ ਪੁਲ ਦੇ ਕੋਲੇ ਤਾਂ ਆਇਆ, ਕਿਉਂਕਿ ਇਹ ਪੁਲ ਪਿਛਲੇ ਕਾਫੀ ਸਮੇਂ ਤੋਂ ਲੈ ਕੇ ਲਮਕਿਆ ਹੋਇਆ। ਜਾਂ ਤਾਂ ਨਵਾਂ ਪੁਲ ਚਾਲੂ ਕਰ ਦਿੱਤਾ ਜਾਊਗਾ ਜਾਂ ਫਿਰ ਤੁਹਾਨੂੰ ਪੁਰਾਣਾ ਪੁਲ ਚਾਲੂ ਕਰਕੇ ਦੇ ਦਿੱਤਾ, ਕਿਉਂਕਿ ਇਹ ਵੱਡਾ ਇਕੱਠ ਹੁੰਦਾ, ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਆਉਂਦੀ ਹੈ।
ਜਦੋਂ ਜਦੋਂ ਮਹਾਂਪੁਰਖ ਬਾਬਾ ਸੰਤ ਬਾਬਾ ਈਸਰ ਸਿੰਘ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਬਿਰਾਜਮਾਨ ਸਨ, ਜਦੋਂ ਦਾ ਇਹ ਕਿਤੇ ਪੁਲ ਜਾ ਕੇ ਬਣਿਆ ਹੋਇਆ।
ਇਹ ਵੀਹ ਤੋਂ ਪਹਿਲਾਂ ਪਹਿਲਾਂ ਬੇਨਤੀ ਵੀ ਚਾਲੂ ਕੀਤਾ ਜਾਵੇ। ਅਗਰ ਬਈ ਇਹ ਪੁਲ ਚਾਲੂ ਨਹੀਂ ਹੋ ਸਕਦਾ, ਕਈ ਵਾਰੀ ਮਜਬੂਰੀਆਂ ਹੋ ਜਾਂਦੀਆਂ ਨੇ ਪ੍ਰਸ਼ਾਸਨ ਦੀਆਂ ਜਾਂ ਮਤਲਬ ਠੇਕੇਦਾਰਾਂ ਦੀਆਂ, ਤਾਂ ਮੇਰੀ ਬੇਨਤੀ ਵੀ ਜਿਹੜਾ ਪੁਰਾਣਾ ਪੁਲ ਹੈ ਉਹ ਸਾਨੂੰ ਪੰਜ ਸੱਤ ਦਿਨਾਂ ਦੇ ਵਿੱਚ ਵਿੱਚ, ਯਾਨੀ ਕਿ ਸੋਲਾਂ ਸਤਾਰਾਂ ਤਰੀਕ ਤੱਕ ਪੁਰਾਣਾ ਪੁਲ ਹਰ ਹਾਲਤ ਵਿੱਚ ਚਾਲੂ ਕਰਕੇ ਦਿੱਤਾ ਜਾਵੇ।
ਕਈ ਸਰਕਾਰਾਂ ਗਈਆਂ, ਸਾਡਾ ਇਹ ਪੁਲ ਜਿਹੜਾ ਸੀਗਾ ਪੈਂਡਿੰਗ ਸੀਗਾ, ਤੇ ਸਰਕਾਰ ਨੇ ਆ ਵੀ ਚਲੋ ਜਿਹੜਾ ਹੈਗਾ ਬਹੁਤ ਅੱਛਾ ਉਦਮ ਕੀਤਾ। ਔਰ ਸਾਡੀ ਇਹ ਵੀ ਕਹਿੰਦਾ ਬੇਨਤੀ ਹੈ, ਜਿਵੇਂ ਢੀਂਡਸਾ ਸਾਹਿਬ ਨੇ ਇਹ ਵੀ ਕਹਿੰਦਾ ਸਾਰੀ ਗੱਲ ਮੁਕੰਮਲ ਕਰਤੀ ਵੀ ਇਸ ਪੁਲ ਨੂੰ ਜਿਹੜਾ ਹੈਗਾ ਉਹ ਸੰਗਤ ਦੀ ਹੈ ਵੀ ਕਹਿੰਦਾ ਮਜਬੂਰੀ ਨੂੰ ਦੇਖਦੇ ਆ ਜਾਂ ਮਹਾਂਪੁਰਸ਼ਾਂ ਦੀ ਪੰਜਾਹਵੀਂ ਬਰਸੀ ਨੂੰ ਦੇਖਦੇ ਆ ਵੀ ਉਦੋਂ ਦਿੱਕਤ ਆਏਗੀ, ਤਾਂ ਇਸ ਤੇ ਵੀ ਕਹਿੰਦਾ ਗੌਰ ਕਰਕੇ ਇਹਨੂੰ ਜਲਦੀ ਤੋਂ ਜਲਦੀ ਆ ਵੀ ਕਹਿੰਦਾ ਜਿਹੜਾ ਹੈਗਾ ਮੁਕੰਮਲ ਕਰਾਇਆ ਜਾਵੇ।
ਮੋਟਰਸਾਈਕਲ ਵਗੈਰਾ ਖੜ ਜਾਂਦੇ ਨੇ, ਤਾਂ ਕਿਤੇ ਨਾ ਕਿਤੇ ਜਾ ਕੇ ਇਹ ਵੀ ਪੁਲ ਆ ਜਿਹੜਾ ਇਹਦੇ ਬਾਰੇ ਵੀ ਸੋਚਣ ਵਾਲੀ ਗੱਲ ਹੈ। ਜਿੱਥੇ ਵੱਡੇ ਪੁਲ ਦੀ ਗੱਲ ਕੀਤੀ ਗਈ ਹੈ, ਉੱਥੇ ਛੋਟਾ ਪੁਲ ਵੀ ਹੈ ਜਿਹੜਾ, ਉਹਦੇ ਬਾਰੇ ਵੀ ਸੰਬੰਧਿਤ ਐਮਐਲਏ ਨੂੰ ਤੇ ਪ੍ਰਸ਼ਾਸਨ ਨੂੰ, ਵਿਭਾਗ ਨੂੰ ਸੋਚਣਾ ਚਾਹੀਦਾ ਵੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Nirpakh Post, ਮੈਂ ਦਾਰਾ ਕਬੱਦੀ ਮੌਜੂਦ ਆ ਜੀ ਅੱਜ rarasahib, ਜਿੱਥੇ ਕਿ ਥੋੜੇ ਦਿਨਾਂ ਤੱਕ ਮਹਾਂਪੁਰਖਾਂ ਦੀ ਜਿਹੜੀ ਬਰਸੀ ਸਮਾਗਮ ਸ਼ੁਰੂ ਹੋਣ ਵਾਲੇ ਨੇ। ਤੇ ਜਿਵੇਂ ਕਿ ਆਪ ਸਭ ਨੂੰ ਪਤਾ, ਇਸ rarasahib ਕਸਬੇ ਦੇ ਵਿੱਚ ਜਿਹੜੀ ਇੱਕ ਨਹਿਰ ਆ, ਉੱਥੇ ਪਿਛਲੇ ਕਾਫੀ ਦਿਨਾਂ ਤੋਂ ਜਿਹੜਾ ਪੁਲ ਜਿਹੜਾ ਬਣਨ ਲੱਗਿਆ ਹੋਇਆ, ਪਰ ਜਿਹੜਾ ਪਹਿਲਾ ਪੁਲ ਸੀ ਉਹ ਵੀ ਬੰਦ ਕੀਤਾ ਹੋਇਆ ਵਾ। ਇਸ ਟਾਈਮ ਜਿਹੜੀ ਗੁਰਦੁਆਰੇ ਦੇ ਪ੍ਰਬੰਧਕ ਨੇ, ਟਰਸਟ ਦੇ ਮੈਂਬਰ ਨੇ, ਤਾਂ ਹੋਰ ਜਿਹੜੇ ਸੰਗਤ ਇੱਥੇ ਪਹੁੰਚੀ ਹੋਈ ਹੈ, ਕਿਉਂਕਿ ਬਰਸੀ ਸਮਾਗਮ ਨੇ ਜਿਹੜੇ ਉਹ ਨੇੜੇ ਆ ਰਹੇ ਨੇ, ਪਰ ਪੁਲ ਅਜੇ ਅਧੂਰਾ ਪਿਆ ਵਾ। ਜਿਹੜਾ ਪਹਿਲਾ ਪੁਲ ਚੱਲਦਾ ਸੀ ਉਹ ਵੀ ਇਹਨਾਂ ਵੱਲੋਂ ਜਿਹੜਾ ਬੰਦ ਕੀਤਾ ਗਿਆ, ਨਹੀਂ ਤਾਂ ਜਿਹੜੀ ਸੰਗਤ ਆ ਉਹ ਪੁਲ ਰਾਹੀਂ ਇੱਥੇ ਬਰਸੀ ਸਮਾਗਮ ਤੇ ਆਉਂਦੀ ਹੈ। ਸਾਡੇ ਕੋਲ ਇੱਥੋਂ ਦੇ ਸਕੱਤਰ ਸਾਹਿਬ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਸਾਰੇ ਟਰਸਟੀ ਤੇ ਸੰਗਤ ਰੂਪ ਦੇ ਵਿੱਚ ਇੱਕ ਬੇਨਤੀ ਕਰਨ ਵਾਸਤੇ ਪੁਲ ਦੇ ਕੋਲੇ ਤਾਂ ਆਏ ਹਾਂ, ਕਿਉਂਕਿ ਇਹ ਪੁਲ ਪਿਛਲੇ ਕਾਫੀ ਸਮੇਂ ਤੋਂ ਲੈ ਕੇ ਲਮਕਿਆ ਹੋਇਆ, ਲੇਕਿਨ ਮੂਹਰੇ ਵੱਡੇ ਸੰਤ ਜੀ ਮਹਾਰਾਜ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਜੀ rarasahib ਵਾਲਿਆਂ ਦਾ ਬਰਸੀ ਦਾ ਜਿਹੜਾ ਸਾਲਾਨਾ ਸਮਾਗਮ ਹੈ, ਉਹ ਵਿਸ਼ੇਸ਼ ਕਰਕੇ ਪੰਜਾਹ ਸਾਲਾ ਸਮਾਗਮ ਉਹਨਾਂ ਦਾ ਆ ਰਿਹਾ। ਥੋੜ੍ਹੇ ਦਿਨ ਵਿੱਚ ਰਹਿ ਗਏ ਨੇ। ਮੈਂ ਅੱਜ ਦੇ ਇਹ ਸਾਰੀ ਸੰਗਤ ਵੱਲੋਂ, ਸਾਰੇ ਟਰਸਟ ਵੱਲੋਂ, rarasahib ਦੇ ਪ੍ਰਬੰਧਕਾਂ ਵੱਲੋਂ, ਖਾਸ ਕਰਕੇ ਪ੍ਰਸ਼ਾਸਨ ਅਤੇ ਐਮਐਲਏ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿਸ ਤਰ੍ਹਾਂ ਸਾਨੂੰ ਭਰੋਸਾ ਪਹਿਲਾਂ ਦਵਾਇਆ ਗਿਆ ਸੀ ਕਿ ਮਹਾਰਾਜ ਦੀ ਬਰਸੀ ਦੇ ਸਮਾਗਮ ਤੋਂ ਪਹਿਲਾਂ ਪਹਿਲਾਂ ਜਾਂ ਤਾਂ ਨਵਾਂ ਪੁਲ ਚਾਲੂ ਕਰ ਦਿੱਤਾ ਜਾਊਗਾ ਜਾਂ ਫਿਰ ਤੁਹਾਨੂੰ ਪੁਰਾਣਾ ਪੁਲ ਚਾਲੂ ਕਰਕੇ ਦੇਵਾਂਗੇ, ਕਿਉਂਕਿ ਇਹ ਵੱਡਾ ਇਕੱਠ ਹੁੰਦਾ, ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਆਉਂਦੀ ਹੈ। ਵੀਹ ਤਰੀਕ ਤੋਂ ਲੈ ਕੇ ਛੱਬੀ ਤਰੀਕ ਤੱਕ ਲਗਾਤਾਰ ਸਮਾਗਮ ਚੱਲਣਾ ਹੈ। ਇੰਨੇ ਦਿਨ ਲਗਾਤਾਰ ਹੀ ਸੰਗਤ ਸਾਡੀ ਦਿਨ ਰਾਤ ਇੱਥੇ ਆਉਂਦੀ ਹੈ। ਸੋ ਮੈਂ ਅੱਜ ਦੀ ਇਸ ਮੀਟਿੰਗ ਦੇ ਵਿੱਚ ਆਪਾਂ ਅੰਦਰ ਵੀ ਸਾਰਿਆਂ ਨੇ ਉੱਥੇ ਵਿਚਾਰ ਕੀਤੀ ਮਹਾਂਪੁਰਸ਼ਾਂ ਕੋਲੇ, ਔਰ ਇੱਥੇ ਵੀ ਮੈਂ ਵਿਸ਼ੇਸ਼ ਤੌਰ ਤੇ ਸਾਰੇ ਟਰਸਟ ਵੱਲੋਂ, ਸਾਰੀ ਸੰਗਤ ਵੱਲੋਂ ਪ੍ਰਸ਼ਾਸਨ ਨੂੰ ਤੇ ਐਮਐਲਏ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਾਂ ਤਾਂ ਇਹ ਜਿਹੜਾ ਪੁਲ ਨਵਾਂ ਲੱਗ ਰਿਹਾ ਇਹ ਵੀਹ ਤੋਂ ਪਹਿਲਾਂ ਪਹਿਲਾਂ ਬੇਨਤੀ ਵੀ ਚਾਲੂ ਕੀਤਾ ਜਾਵੇ। ਅਗਰ ਬਈ ਇਹ ਪੁਲ ਚਾਲੂ ਨਹੀਂ ਹੋ ਸਕਦਾ, ਕਈ ਵਾਰੀ ਮਜਬੂਰੀਆਂ ਵੀ ਹੋ ਜਾਂਦੀਆਂ ਨੇ ਪ੍ਰਸ਼ਾਸਨ ਦੀਆਂ ਜਾਂ ਮਤਲਬ ਠੇਕੇਦਾਰਾਂ ਦੀਆਂ, ਤਾਂ ਮੇਰੀ ਬੇਨਤੀ ਵੀ ਜਿਹੜਾ ਪੁਰਾਣਾ ਪੁਲ ਹੈ ਉਹ ਸਾਨੂੰ ਪੰਜ ਸੱਤ ਦਿਨਾਂ ਦੇ ਵਿੱਚ ਵਿੱਚ, ਯਾਨੀ ਕਿ ਸੋਲਾਂ ਸਤਾਰਾਂ ਤਰੀਕ ਤੱਕ ਪੁਰਾਣਾ ਪੁਲ ਹਰ ਹਾਲਤ ਵਿੱਚ ਚਾਲੂ ਕਰਕੇ ਦਿੱਤਾ ਜਾਵੇ। ਨਹੀਂ ਤਾਂ ਸੰਗਤ ਦੇ ਵਿੱਚ ਫਿਰ ਬਹੁਤ ਹੀ ਭਾਰੀ ਰੋਸ ਫੈਲ ਜਾਣਾ, ਪ੍ਰਬੰਧਕਾਂ 'ਚ ਵੀ ਇਸ ਗੱਲ ਦਾ ਰੋਸ ਹੋਊਗਾ ਕਿ ਸਾਡੀ ਇਹ ਮੰਗ ਨੂੰ ਪੂਰਾ ਨਹੀਂ ਕੀਤਾ ਗਿਆ। ਠੀਕ ਹੈ, ਇਹ ਪ੍ਰਸ਼ਾਸਨ ਨੇ ਦੇਖਣਾ ਜਾਂ ਠੇਕੇਦਾਰਾਂ ਨੇ ਦੇਖਣਾ ਜਾਂ ਐਮਐਲਏ ਸਾਹਿਬ ਨੇ ਦੇਖਣਾ ਵੀ ਪੁਲ ਨਵਾਂ ਚਾਲੂ ਹੋ ਸਕਦਾ ਜਾਂ ਪੁਰਾਣਾ ਕਰਕੇ ਦੇਣਾ, ਪਰ ਇੱਕ ਪੁਲ ਸਾਨੂੰ ਉਹ ਤੋਂ ਪਹਿਲਾਂ ਪਹਿਲਾਂ ਇਹ ਪੰਜ ਚਾਰ ਦੇ ਵਿੱਚ ਵਿੱਚ ਜ਼ਰੂਰ ਚਾਲੂ ਕਰਕੇ ਦੇਣ। ਇਹ ਸਾਡੀ ਸਾਰੀ ਸੰਗਤ ਦੀ, ਸਾਰੇ ਟਰਸਟੀਆਂ ਦੀ, ਸਾਰੇ ਪ੍ਰਬੰਧਕਾਂ ਦੀ ਬਹੁਤ ਹੀ ਜਾਣੀ ਪੂਰਜੋਰ ਬੇਨਤੀ ਹੈ ਵੀ ਇਹ ਸਾਨੂੰ ਪੁਲ ਚਾਲੂ ਕਰਕੇ ਦਿੱਤਾ ਜਾਵੇ।
ਜਿਵੇਂ ਕਿ ਆਪ ਸਭ ਨੂੰ ਪਤਾ, ਜਿਹੜਾ ਇਹ ਪੁਲ ਆ, ਇਹ ਪੁਲ ਇੱਧਰਲੇ ਜਿਹੜੇ ਪਿੰਡ ਨੇ ਭੁੱਟਾ, ਕਟਾਰੀ, ਲਾਪਰਾ, ਜਿਹੜੇ ਬਲਾਸਪੁਰ ਵਗੈਰਾ, ਤੇ ਉਸ ਤੋਂ ਜ਼ਿਆਦਾ ਲੁਧਿਆਣੇ ਦੀ ਜਿਹੜੀ ਸੰਗਤ ਆ ਉਹ ਇਸ ਪੁਲ ਰਾਹੀਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੀ ਆ। ਉਹ ਜਿਹੜੀ ਸੰਗਤ ਆ ਕਾਫੀ ਵੱਡੀ ਗਿਣਤੀ ਦੇ ਵਿੱਚ ਹੁੰਦੀ ਆ। ਜਿਹੜੇ ਵਾਹਨ ਨੇ ਉਹ ਵੀ ਕਾਫੀ ਇੱਥੋਂ ਦੀ ਗੁਜ਼ਰਦੇ ਨੇ, ਜਿਹੜਾ ਕਿ ਪੁਲ ਇਸ ਟਾਈਮ ਬਲਾਕ ਬਲੌਕ ਕੀਤਾ ਗਿਆ ਵਾ। ਤੇ ਜਿਵੇਂ ਕਿ ਸਕੱਤਰ ਸਾਹਿਬ ਨੇ ਦੱਸਿਆ ਵੀ ਇਹ ਜਿਹੜੇ ਬਰਸੀ ਸਮਾਗਮਾਂ ਤੋਂ ਪਹਿਲਾਂ ਪਹਿਲਾਂ ਜਾਂ ਤਾਂ ਪੁਲ ਜਿਹੜਾ ਪੁਰਾਣਾ ਉਹ ਖੋਲ੍ਹ ਦਿੱਤਾ ਜਾਵੇ ਜਾਂ ਜਿਹੜਾ ਨਵਾਂ ਪੁਲ ਆ ਉਹ ਚਾਲੂ ਕਰ ਦਿੱਤਾ ਜਾਵੇ। ਹੁਣ ਬਾਬਾ ਸਾਹਿਬ ਨਾਲ ਗੱਲ ਕਰਦੇ। ਸਤਿ ਸ਼੍ਰੀ ਅਕਾਲ ਜੀ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਸ ਬਾਰੇ?
ਸਤਿ ਸ਼੍ਰੀ ਅਕਾਲ ਜੀ। ਵੈਸੇ ਤਾਂ ਢੀਂਡਸਾ ਸਾਹਿਬ ਨੇ ਸਾਰੀ ਗੱਲ ਮੁਕੰਮਲ ਕਰਤੀ ਜੀ। ਮੈਂ ਇਹ ਆ ਵੀ ਸਰਕਾਰ ਦਾ ਇਹ ਆ ਵੀ ਧੰਨਵਾਦ ਵੀ ਕਰਦਾ ਵੀ ਪਿਛਲੀਆਂ ਕਈ ਸਰਕਾਰਾਂ ਗਈਆਂ, ਸਾਡਾ ਇਹ ਪੁਲ ਜਿਹੜਾ ਸੀਗਾ ਪੈਂਡਿੰਗ ਸੀਗਾ, ਇਹ ਸਰਕਾਰ ਨੇ ਆ ਵੀ ਚਲੋ ਜਿਹੜਾ ਹੈਗਾ ਬਹੁਤ ਅੱਛਾ ਉਦਮ ਕੀਤਾ। ਔਰ ਸਾਡੀ ਇਹ ਵੀ ਕਲਾ ਬੇਨਤੀ ਹੈ, ਜਿਵੇਂ ਢੀਂਡਸਾ ਸਾਹਿਬ ਨੇ ਇਹ ਵੀ ਕਲਾ ਸਾਰੀ ਗੱਲ ਮੁਕੰਮਲ ਕਰਤੀ ਵੀ ਇਸ ਪੁਲ ਨੂੰ ਜਿਹੜਾ ਹੈਗਾ ਉਹ ਸੰਗਤ ਦੀ ਇਹ ਵੀ ਕਲਾ ਮਜਬੂਰੀ ਨੂੰ ਦੇਖਦੇ ਆ ਜਾਂ ਮਹਾਂਪੁਰਸ਼ਾਂ ਦੀ ਪੰਜਾਹਵੀਂ ਬਰਸੀ ਨੂੰ ਦੇਖਦੇ ਆ ਵੀ ਉਦੋਂ ਦਿੱਕਤ ਆਏਗੀ, ਤਾਂ ਇਸ ਤੇ ਇਹ ਵੀ ਕਲਾ ਗੌਰ ਕਰਕੇ ਇਹਨੂੰ ਜਲਦੀ ਤੋਂ ਜਲਦੀ ਇਹ ਵੀ ਕਲਾ ਜਿਹੜਾ ਹੈਗਾ ਮੁਕੰਮਲ ਕਰਾਇਆ ਜਾਵੇ ਔਰ ਪੁਰਾਣਾ ਪੁਲ ਜਿਹੜਾ ਹੈਗਾ ਉਹਨੂੰ ਵੀ ਚਾਲੂ ਕਰਾਇਆ ਜਾਵੇ, ਇਹੀ ਬੇਨਤੀ ਹੈ ਜੀ।
ਬਾਬਾ ਸਾਹਿਬ ਜੀ, ਇੱਕ ਗੱਲ ਜ਼ਰੂਰ ਦੇਖਣ ਵਾਲੀ ਆ, ਅਗਰ ਇਹਨੂੰ ਚੱਕ ਵੀ ਦਿੱਤਾ ਜਾਂਦਾ ਇਹਦਾ ਵਜ਼ਨ ਬਹੁਤ ਜ਼ਿਆਦਾ, ਜਿਹੜਾ ਪਹਿਲਾ ਪੁਲ ਆ ਉਹ ਕਿਤੇ ਨਾ ਕਿਤੇ ਜਾ ਕੇ ਅ, ਮਤਲਬ ਇਸ ਤਰ੍ਹਾਂ ਤਾਂ ਨਹੀਂ ਹੋ ਗਿਆ, ਕਮਜ਼ੋਰ ਤਾਂ ਨਹੀਂ ਹੋ ਗਿਆ ਉਹ ਵੀ ਸੰਗਤ ਨੇ ਕਾਫੀ ਇੱਥੋਂ ਦੀ ਗੁਜ਼ਰਨਾ?
ਦੇਖੋ, ਇਸ ਤਰ੍ਹਾਂ ਹੈਗਾ, ਟੈਕਨੀਕਲ ਗੱਲਾਂ ਨੇ, ਇਹਦੇ ਵਿੱਚ ਮੈਂ ਕੋਈ ਆਪਣੀ ਰਾਏ ਨਹੀਂ ਹੈ ਵੀ ਕਹ ਲਓ
ਫਿਰ ਵੀ ਧਿਆਨ ਤਾਂ ਬਹੁਤ ਰੱਖਣਾ ਪੈਣਾ ਸੰਗਤ ਲਈ।
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਕਿਉਂਕਿ ਬਹੁਤ ਜ਼ਿਆਦਾ ਵਜ਼ਨ ਹੈ ਪੁਰਾਣੇ ਪੁਲ ਤੇ, ਜਿਹੜਾ ਕਿ ਕਈ ਸਾਲਾਂ ਦਾ ਪੁਰਾਣਾ ਪੁਲ ਬਣਿਆ ਸੀ, ਉਹਦੇ ਉੱਪਰ ਰੱਖਿਆ ਹੋਇਆ ਇਹ।
ਬਿਲਕੁਲ ਜੀ, ਬਿਲਕੁਲ, ਇਹ ਵੀ ਇਹ ਟੈਕਨੀਕਲੀ ਦੇਖਣ ਵਾਲੀ ਗੱਲ ਹੈ।
ਹਾਂਜੀ ਹਾਂਜੀ। ਵੀ ਜਦੋਂ ਉਹ ਜਿਹੜਾ ਪੁਰਾਣਾ ਪੁਲ ਜੇ ਖੋਲਿਆ ਜਾਂਦਾ ਵਾ ਤਾਂ ਉਹ ਜਿਹੜੀ ਟੈਕਨੀਕਲ ਜਿਹੜੀਆਂ ਉਹਦੇ ਵਿੱਚ ਕਮਜ਼ੋਰੀਆਂ ਹੋਣਗੀਆਂ, ਉਹ ਵੀ ਜ਼ਰੂਰ ਦੇਖਣੀਆਂ ਬਣਦੀਆਂ ਨੇ, ਕਿਉਂਕਿ ਇੰਨੇ ਟਨ ਜਿਹੜਾ ਵਜ਼ਨ ਆ ਇਹਦੇ ਉੱਪਰ ਕਈ ਦਿਨਾਂ ਤੋਂ ਰੱਖਿਆ ਹੋਇਆ ਰੱਖਿਆ ਹੋਇਆ, ਕਿਤੇ ਨਾ ਕਿਤੇ ਜਾ ਕੇ ਉਹ ਜਿਹੜਾ ਪੁਲ ਉਹਦੀ ਮਨਿਆਦ ਲੰਘ ਚੁੱਕੀ ਆ, ਉਹ ਕਮਜ਼ੋਰ ਵੀ ਹੋ ਸਕਦਾ। ਇੰਨੀ ਜ਼ਿਆਦਾ ਸੰਗਤ ਨੂੰ ਦੇਖਦੇ ਆ ਉਹ ਪੁਲ ਦਾ ਵੀ ਜਿਹੜਾ ਵਿਭਾਗ ਆ ਉਹਨੂੰ ਧਿਆਨ ਰੱਖਣਾ ਬਹੁਤ ਜ਼ਰੂਰੀ ਬਣਦਾ। ਇੱਕ ਵਾਰੀ ਫੇਰ ਅਸੀਂ ਇਲਾਕੇ ਦੇ ਐਮਐਲਏ ਤੇ ਪ੍ਰਸ਼ਾਸਨ ਨੂੰ, ਜਿਹੜਾ ਸੰਬੰਧਿਤ ਵਿਭਾਗ ਆ, ਉਹਨਾਂ ਨੂੰ ਗੁਜ਼ਾਰਿਸ਼ ਕਰਦੇ, ਬਾਬਾ ਜੀ ਦੀ ਬਰਸੀ ਨੂੰ ਮੁੱਖ ਰੱਖਦਿਆਂ ਹੋਇਆ ਜਿਹੜੀ ਸਾਲਾਨਾ ਬਰਸੀ ਆ, ਜਿਹੜੀ ਕਿ ਆਲ ਵਰਲਡ ਦੇ ਵਿੱਚੋਂ ਜਿਹੜਾ ਇੱਥੇ ਸ਼ਰਧਾਲੂ ਵੱਡੀ ਗਿਣਤੀ ਦੇ ਵਿੱਚ ਪਹੁੰਚਦਾ, ਜ਼ਿਆਦਾਤਰ ਉਹ ਇਹ ਪੁਲ ਰਾਹੀਂ ਆਪਣੇ ਵਾਹਨ ਲੈ ਕੇ ਆਉਂਦਾ ਵਾ। ਜਿਹੜਾ ਪੁਲ ਇਸ ਟਾਈਮ ਬਲੌਕ ਕੀਤਾ ਗਿਆ, ਇਸ ਜਿੰਨੀ ਵੀ ਟਰਸਟ ਹੈ ਇੱਥੇ ਗੁਜ਼ਾਰਿਸ਼ ਕਰਦੀ ਹੈ ਵੀ ਪੁਲ ਬਾਬਾ ਜੀ ਦੀ ਬਰਸੀ ਤੋਂ ਪਹਿਲਾਂ ਪਹਿਲਾਂ ਖੋਲ੍ਹ ਦਿੱਤਾ ਜਾਵੇ ਤਾਂ ਕਿ ਜਿਹੜੀ ਸੰਗਤ ਆ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਾ ਆਵੇ। ਮਿਹਰਬਾਨੀ, thank you. ਜਿੱਥੇ ਅਸੀਂ ਉਸ ਪੁਲ ਸੰਬੰਧੀ ਗੱਲ ਕੀਤੀ ਆ, ਜਿਹੜਾ ਪੁਲ ਇੱਥੇ ਬਣਨ ਲੱਗਿਆ rarasahib ਕਸਬੇ ਜਿਹੜੀ ਇੱਥੋਂ ਨਹਿਰ ਚੱਲਦੀ ਆ, ਉੱਥੇ ਹੀ ਤੁਸੀਂ ਇਹ ਜਿਹੜਾ ਛੋਟਾ ਪੁਲ ਆ ਦੇਖ ਸਕਦੇ ਹੋ, ਜਿਹੜਾ ਕਿ ਘੱਟੋ ਘੱਟ ਵੀ ਜਦੋਂ ਜਦੋਂ ਮਹਾਂਪੁਰਖ ਬਾਬਾ ਸੰਤ ਬਾਬਾ ਈਸਰ ਸਿੰਘ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਬਿਰਾਜਮਾਨ ਸਨ, ਜਦੋਂ ਦਾ ਇਹ ਕਿਤੇ ਪੁਲ ਜਾ ਕੇ ਬਣਿਆ ਹੋਇਆ। ਹੁਣ ਪੁਲ ਜਿਹੜਾ ਦੂਸਰਾ ਵੱਡਾ ਪੁਲ ਆ ਉਹ ਬੰਦ ਹੋਣ ਕਰਕੇ ਕਿ ਦੇਖੋ ਤੁਸੀਂ ਜਿਹੜੇ ਲੋਕ ਨੇ ਕਿੰਨੀ ਤਦਾਦ ਦੇ ਵਿੱਚ ਪਹੁੰਚਦੀ ਹੈ ਪਹੁੰਚਦੇ ਨੇ ਇੱਥੇ। ਇੱਥੇ ਪੁਲ ਤੇ ਕਾਫੀ ਵੱਡਾ ਜਿਹੜਾ ਉਹ ਰਸ ਹੋ ਜਾਂਦਾ ਵਾ। ਕਿਤੇ ਨਾ ਕਿਤੇ ਜਾ ਕੇ ਜੇ ਉਹ ਪੁਲ ਪਹਿਲਾਂ ਵਾਲਾ ਪੁਲ ਜਿਹੜੀ ਉਹਦੀ ਮਨਿਆਦ ਲੰਘ ਚੁੱਕੀ ਹੈ, ਤਾਂ ਇਹ ਪੁਲ ਦੀ ਵੀ ਮਨਿਆਦ ਜਿਹੜੀ ਆ ਉਹ ਲੰਘੀ ਹੋਈ ਆ, ਜਿੱਥੋਂ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਵਾਹਨ ਗੁਜ਼ਰਦੇ ਹਨ। ਇਹ ਸੰਬੰਧਿਤ ਐਮਐਲਏ ਨੂੰ ਇਹਦੇ ਬਾਰੇ ਵੀ ਅਸੀਂ ਗੁਜ਼ਾਰਿਸ਼ ਕਰਦੇ ਹਾਂ ਵੀ ਜਿੱਥੇ ਉਹ ਛੋਟਾ ਵੱਡਾ ਪੁਲ ਬੰਦ ਕੀਤਾ ਹੋਇਆ ਤਾਂ ਕਿਤੇ ਨਾ ਕਿਤੇ ਜਾ ਕੇ ਪੁਲ ਦੇ ਉੱਪਰ ਜਿਹੜਾ ਕਾਫੀ ਰਸ ਰਹਿੰਦਾ ਵਾ, ਇੱਥੇ ਕਿਤੇ ਨਾ ਕਿਤੇ ਜਾ ਕੇ ਜਿਹੜਾ ਖਤਰਾ ਬਣਿਆ ਰਹਿੰਦਾ ਵਾ, ਹਰ ਟਾਈਮ ਖਤਰਾ ਬਣਿਆ ਰਹਿੰਦਾ ਵਾ ਵੀ ਇੱਥੇ ਵੀ ਕੋਈ ਨਾ ਕੋਈ ਇਸ ਤਰ੍ਹਾਂ ਦੀ ਕੋਈ ਰੋਕ ਲਾਈ ਜਾਵੇ। ਜਿਹੜੇ ਜ਼ਿਆਦਾਤਰ ਇੱਥੇ ਇਹਦੇ ਇੱਥੇ ਵੀ ਜਾਮ ਲੱਗ ਜਾਂਦਾ ਵਾ ਵਿਚਾਲੇ, ਜਦੋਂ ਮੋਟਰਸਾਈਕਲ ਵਗੈਰਾ ਖੜ ਜਾਂਦੇ ਨੇ, ਤਾਂ ਕਿਤੇ ਨਾ ਕਿਤੇ ਜਾ ਕੇ ਇਹ ਵੀ ਪੁਲ ਆ ਜਿਹੜਾ ਇਹਦੇ ਬਾਰੇ ਵੀ ਸੋਚਣ ਵਾਲੀ ਗੱਲ ਹੈ। ਜਿੱਥੇ ਵੱਡੇ ਪੁਲ ਦੀ ਗੱਲ ਕੀਤੀ ਗਈ ਹੈ, ਉੱਥੇ ਛੋਟਾ ਪੁਲ ਵੀ ਹੈ ਜਿਹੜਾ, ਉਹ ਉਹਦੇ ਬਾਰੇ ਵੀ ਸੰਬੰਧਿਤ ਐਮਐਲਏ ਨੂੰ ਤੇ ਪ੍ਰਸ਼ਾਸਨ ਨੂੰ, ਵਿਭਾਗ ਨੂੰ ਸੋਚਣਾ ਚਾਹੀਦਾ ਵੀ ਇੱਥੇ ਕਦੇ ਨਾ ਕਿਤੇ ਜਾ ਕੇ ਜਿਵੇਂ ਆਉਣ ਵਾਲੇ ਦਿਨਾਂ ਦੇ ਵਿੱਚ ਬਰਸੀ ਸਮਾਗਮ ਨੇ, ਉਹ ਬਰਸੀ ਸਮਾਗਮਾਂ ਦੇ ਵਿੱਚ ਜਿਹੜਾ ਇਕੱਠ ਹੁੰਦਾ, ਜ਼ਿਆਦਾ ਇਕੱਠ ਹੁੰਦਾ, ਬਹੁਤ ਜ਼ਿਆਦਾ ਇਕੱਠ ਹੁੰਦਾ ਵਾ, ਉਹ ਸਮਾਗਮਾਂ ਦੇ ਵਿੱਚ ਇੱਥੇ ਬਹੁਤ ਜ਼ਿਆਦਾ ਜਿਹੜਾ ਰਸ ਹੋ ਜਾਂਦਾ ਵਾ। ਕਿਤੇ ਨਾ ਕਿਤੇ ਜਾ ਕੇ ਉਹ ਜਿਹੜਾ ਇਸ ਇਹ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਬਣਦੀ ਆ ਵੀ ਜਿਹੜਾ ਇਹ ਇਕੱਠ ਨੂੰ ਦੇਖਦੇ ਆ ਇੱਥੇ ਵੀ ਕੋਈ ਨਾ ਕੋਈ ਕਿਸੇ ਕਿਸਮ ਦੀ ਰੋਕ ਲਾਈ ਜਾਵੇ, ਕਿਉਂਕਿ ਜੇ ਦੇਖਿਆ ਜਾਵੇ ਤਾਂ ਇਹ ਜਿਹੜੀ ਨਹਿਰ ਆ ਕਾਫੀ ਜ਼ਿਆਦਾ ਡੂੰਘੀ ਆ ਤੇ ਕਾਫੀ ਜ਼ਿਆਦਾ ਇਹਦੇ ਵਿੱਚ ਪਾਣੀ ਵਗਦਾ, ਤੇ ਇਹ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਅਸੀਂ ਲੈਣ ਵਾਸਤੇ ਇਹ ਕਵਰਿੰਗ ਕਰ ਰਹੇ ਆ ਵੀ ਬਾਬਾ ਜੀ ਦੀ ਬਰਸੀ ਨੂੰ ਧਿਆਨ 'ਚ ਰੱਖਦੇ ਆ ਇੱਥੇ ਵੀ ਕੋਈ ਨਾ ਕੋਈ ਕਿਸੇ ਕਿਸਮ ਦੀ ਰੋਕ ਲਾਈ ਜਾਵੇ।